ਗੱਲਾਂ ਚੱਲਦੀਆਂ ਹੁੰਦੀਆਂ ਸੀ ਕਿ ਕੈਨੇਡਾ ਜਾਣਾ ਹੈ ਆਪਾਂ, ਫਾਈਲ ਲੱਗ ਰਹੀ ਹੈ, ਲੱਗਦਾ ਸੀ ਕਿ ਸੰਭਵ ਹੋਊਗਾ?
ਹਾਂਜੀ, ਲੱਗਦਾ ਸੀ, ਵਿੱਚੋਂ ਵਿੱਚ ਲੱਗਦਾ ਵੀ ਨਹੀਂ ਹੋਊਗਾ, ਵਿੱਚੋਂ ਵਿੱਚ ਲੱਗਦਾ ਹੀ ਹੋਊਗਾ।
ਵਿੱਚ ਵਿੱਚ ਲੱਗਦਾ, ਕਿਉਂ ਲੱਗਦਾ ਸੀ ਵੀ ਹੋਊਗਾ, ਕਿਉਂ ਲੱਗਦਾ ਸੀ ਨਹੀਂ ਹੋਊਗਾ, ਇਹ ਵੀ ਦੱਸ ਦਿਓ।
ਮਤਲਬ ਮਤਲਬ ਡਰ ਲੱਗਦਾ ਸੀ ਕਿ ਪਤਾ ਨਹੀਂ ਆਊਗਾ ਵੀ ਕਿ ਨਹੀਂ ਵੀ ਆਊਗਾ। ਇੱਕ ਵਾਰ ਆਲਰੇਡੀ ਰਿਫਿਊਜ਼ਲ ਆ ਗਈ ਹੋਈ ਆ ਅਤੇ ਅਗੇਨ ਫਾਈਲ ਆਈ ਅਤੇ ਫਿਰ ਹੁਣ ਆਇਆ।
ਅੱਛਾ ਅੱਛਾ ਅੱਛਾ
ਹਾਂ, ਇੱਕ ਵਾਰੀ ਇਹਨਾਂ ਦੀ ਰਿਫਿਊਜ਼ਲ ਸੀਗੀ ਪਿੱਛੋਂ ਤੇ ਆਪਾਂ ਫਿਰ ਇਹਨਾਂ ਦਾ ਰੀਅਪਲਾਈ ਕੀਤਾ ਤੇ ਫਿਰ ਇਹਨਾਂ ਦਾ, ਹਾਂਜੀ, ਕਿੱਥੋਂ ਪਹਿਲੇ ਸੀਗੀ ਤੇ ਆਪਾਂ ਫਿਰ ਇਹਨਾਂ ਦਾ ਰੀਅਪਲਾਈ ਕੀਤਾ ਜਦੋਂ ਸਾਡੇ ਕੋਲ ਆਇਆ ਇੱਕ।
ਅੱਛਾ ਅੱਛਾ, ਰਿਫਿਊਜ਼ਲ ਤੁਹਾਡੇ ਕੋਲੋਂ ਨਹੀਂ ਸੀ, ਪਹਿਲਾਂ ਸੀ? ਅੱਛਾ, ਫਿਰ ਜਦੋਂ ਪਤਾ ਚੱਲਿਆ ਤੁਹਾਨੂੰ ਕਿ ਵੀਜ਼ਾ ਆ ਗਿਆ, ਕਿ ਹੁਣ ਵਿਦੇਸ਼ ਪੜ੍ਹਨ ਜਾਣਾ, ਉਦੋਂ ਕੀ ਰਿਐਕਸ਼ਨ ਸੀ ਤੁਹਾਡਾ? ਉਦੋਂ ਕੀ ਉਹ ਵਾਲੀ ਫੀਲਿੰਗ ਮੈਨੂੰ ਦੱਸੋ।
ਮਤਲਬ ਉਦੋਂ ਮੈਨੂੰ ਯਕੀਨ ਹੀ ਨਹੀਂ ਹੁੰਦਾ ਕਿ ਮੇਰਾ ਵੀਜ਼ਾ ਆ ਗਿਆ।
ਅੱਛਾ, ਯਕੀਨ ਨਹੀਂ ਹੋ ਰਿਹਾ ਸੀਗਾ?
ਨਹੀਂ।
ਫਿਰ ਰੋਏ ਕਿ ਹੱਸੇ?
ਹੱਸੀ ਮੈਂ, ਰੋਣਾ ਕਿਉਂ ਸੀ?
ਮਾਂ-ਬਾਪ ਦਾ ਇਹੀ ਸੁਪਨਾ ਵਾ, ਹੋਰ ਮਾਂ-ਬਾਪ ਨੂੰ ਕੀ ਹੈ ਕਿ ਬੱਚੇ ਜਿਹੜੇ ਪੜ੍ਹ ਲਿਖ ਕੇ ਸੈਟਲ ਹੋ ਜਾਣ, ਹੋਰ ਕੀ ਹੈ। ਤੇ ਹੁਣ ਇਹ ਇਹ ਵੀ ਬੱਚੇ ਵੀ ਜਿਹੜੇ ਨਾਲ ਜਾ ਰਹੇ ਆ ਤੇ ਮੈਂ ਵੀ, ਮੇਰੀ ਵਾਈਫ ਵੀ, ਤੇ ਅਸੀਂ ਐਰਕਾ ਮਹੀਨੇ ਦੇ ਲਾਸਟ ਤੇ ਸ਼ਾਇਦ ਚਲੇ ਜਾਈਏ।
ਹੂੰ ਅੱਛਾ
ਤੇ ਸਾਡੇ ਕੋਲ ਆਏ ਸੀਗੇ ਦੋ ਮਹੀਨੇ ਪਹਿਲਾਂ ਤੇ ਇਹਨਾਂ ਦੀ ਫਿਰ ਮਾਈਨਰ ਸਟੱਡੀ ਵੀਜ਼ੇ ਦੀ ਫਾਈਲ ਲੱਗੀ ਹੈ ਕੈਨੇਡਾ ਵਾਸਤੇ, ਤੇ ਪੇਰੈਂਟਸ ਨੇ ਨਾਲ, ਫਾਦਰ ਮਦਰ ਨੇ ਤੇ ਬੱਚੇ ਨੇ ਦੋ।
ਅੱਛਾ
ਦੇਖੋ, ਡੇਢ ਦੋ ਸਾਲ ਤੋਂ ਆਪਾਂ ਇਹ ਵੀਜ਼ੇ ਨੂੰ ਪ੍ਰੋਸੈਸ ਕਰ ਰਹੇ ਨੇ ਤੇ ਕਾਫੀ ਆਪਣੇ ਕੋਲ ਪੰਤਾਲੀ ਪੰਜਾਹ ਵੀਜ਼ੇ ਹੁਣ ਤੱਕ ਆ ਚੁੱਕੇ ਨੇ ਆਪਣੇ ਕੋਲ।
ਅੱਛਾ
ਮੈਂ ਇਟਲੀ 'ਚ ਪੀਆਰ ਆ, ਸੱਤ ਸਾਲ ਮੈਂ ਉੱਥੇ ਕੰਮ ਕਰਦਾ ਰਿਹਾ ਤੇ ਮੈਂ ਇੱਥੋਂ ਅਪਲਾਈ ਕੀਤਾ Brilliant Consultant ਤੋਂ ਆਪਣੇ ਬੱਚਿਆਂ ਦਾ ਮਾਈਨਰ ਸਟੱਡੀ ਵੀਜ਼ਾ, ਤੇ ਡੇਢ ਦੋ ਕੁ ਮਹੀਨੇ ਪਹਿਲਾਂ ਕੀਤਾ ਸੀ ਤੇ ਇਹਨਾਂ ਨੇ ਮਾਈਨਰ ਸਟੱਡੀ ਵੀਜ਼ਾ ਮੇਰੇ ਬੱਚਿਆਂ ਦਾ ਲਵਾਇਆ।
ਅੱਛਾ
ਮਹੀਨੇ ਦੋ ਮਹੀਨੇ 'ਚ ਪ੍ਰੋਸੈਸਰ ਹੋ ਹੀ ਗਿਆ ਸੀ ਤੇ ਨਾਲ ਮੇਰਾ ਵਿਜ਼ਟਰ ਵੀਜ਼ਾ, ਮੇਰੀ ਵਾਈਫ ਦਾ ਵਿਜ਼ਟਰ ਵੀਜ਼ਾ।
ਹੂੰ ਇਹ ਹੁਣ ਵਿਜ਼ਟਰ ਵੀਜ਼ਾ ਤੇ ਜਾ ਰਹੇ ਨੇ, ਉੱਥੇ ਜਾ ਕੇ ਆਪਣਾ ਵਰਕ ਦੇ ਵਿੱਚ ਕਨਵਰਟ ਕਰਵਾ।
ਹਾਂਜੀ ਬਿਲਕੁਲ ਜੀ। ਦੇਖੋ, ਪਹਿਲਾਂ ਵੀ ਆਪਾਂ ਦੱਸਿਆ ਕਿ ਆਪਣਾ ਨਾ ਕੈਨੇਡਾ ਵਿੱਚ ਆਫਿਸ ਹੈ ਅਲਬਰਟਾ ਐਡਮਿੰਟਨ ਵਿੱਚ, ਉੱਧਰੋਂ ਆਪਾਂ ਵਿਜ਼ਟਰ ਵੀਜ਼ਾ ਕਨਵਰਟ ਕਰਾਉਂਦੇ ਹਾਂ ਵਰਕ ਪਰਮਿਟ 'ਚ, ਤੇ ਇਹਨਾਂ ਦਾ ਵੀ ਵਰਕ ਪਰਮਿਟ 'ਚ ਉੱਥੇ ਵੀਜ਼ਾ ਕਨਵਰਟ ਕਰਵਾਵਾਂਗੇ।
ਦੋਸਤੋ, ਤੁਸੀਂ Rozana Spokesman ਦੇਖ ਰਹੇ ਹੋ ਤੇ ਮੈਂ ਸ਼ਸ਼ਵ ਨਾਗਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਹਰ ਇੱਕ ਮਾਂ-ਬਾਪ ਆਪਣੇ ਬੱਚਿਆਂ ਦੇ ਭਵਿੱਖ ਦੇ ਖਾਤਰ ਮਿਹਨਤ ਕਰਦਾ ਹੈ ਕਿ ਮੇਰਾ ਬੱਚਾ ਪੜ੍ਹ ਲਿਖ ਕੇ ਚੰਗਾ ਸੈਟਲ ਹੋ ਜੇ, ਚੰਗੀ ਥਾਂ ਤੇ ਉਸ ਨੂੰ ਨੌਕਰੀ ਮਿਲ ਜੇ, ਉਸ ਦਾ ਭਵਿੱਖ ਬਣ ਜੇ। ਤੇ ਇਹ ਵੀ ਹਰੇਕ ਮਾਂ-ਬਾਪ ਦੀ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਬੱਚਿਆਂ ਨੂੰ ਚੰਗੀ ਤੋਂ ਚੰਗੀ ਜਿਹੜੀ ਸਿੱਖਿਆ ਉਹ ਦਵਾ ਸਕਣ। ਇਹ ਗੱਲਾਂ ਮੈਂ ਇਸ ਲਈ ਕਰ ਰਿਹਾ ਕਿਉਂਕਿ ਅੱਜ ਅਸੀਂ ਫੇਸ ਵਨ ਮੋਹਾਲੀ ਜਿਹੜਾ Brilliant Consultant ਦੇ ਆਫਿਸ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਜਿਹੜੀ ਬੇਟੀ ਹੈ ਉਹ ਪੜ੍ਹਨ ਦੇ ਲਈ ਵਿਦੇਸ਼ ਜਾ ਰਹੀ ਹੈ ਕੈਨੇਡਾ ਦੇ ਵਿੱਚ। ਤੇ ਉਸ ਦੇ ਨਾਲ ਚੰਗੀ ਗੱਲ ਇਹ ਹੈ ਕਿ ਕਿਉਂਕਿ ਜਦੋਂ ਬੱਚੇ ਇਕੱਲੇ, ਕੋਈ ਵੀ ਮਾਂ-ਬਾਪ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਇਕੱਲੇ ਨਹੀਂ ਭੇਜ ਕੇ ਖੁਸ਼ ਹੁੰਦਾ, ਤਾਂ ਉਹਨਾਂ ਦੇ ਜਿਹੜੇ ਮਾਂ-ਬਾਪ ਨੇਗੇ ਉਹਨਾਂ ਦਾ ਵੀ ਵਿਜ਼ਟਰ ਵੀਜ਼ਾ ਆਇਆ ਕੈਨੇਡਾ ਦਾ। ਮੇਰੇ ਨਾਲ ਮਿਸਟਰ ਰਜਤ ਜੀ ਵੀ ਮੌਜੂਦ ਨੇ ਜਿਹੜੇ Brilliant Consultant ਤੋਂ ਨੇ। ਮੈਂ ਚਾਹੂੰਗਾ ਕਿ ਇਹਨਾਂ ਬਾਰੇ ਜ਼ਰੂਰ ਦੱਸੋ ਕਿ ਇਹ ਕਿਵੇਂ ਤੁਸੀਂ ਕਦੋਂ ਤੁਹਾਡੇ ਕੋਲੇ ਆਏ, ਸਾਰੀ ਚੀਜ਼ਾਂ ਜ਼ਰੂਰ ਦੱਸੋ।
ਸਰ, ਇਹਨਾਂ ਦਾ ਨਾ ਮਾਈਨਰ ਸਟੱਡੀ ਵੀਜ਼ਾ ਲੱਗਿਆ ਕੈਨੇਡਾ ਦਾ, ਤੇ ਸਾਡੇ ਕੋਲ ਆਏ ਸੀਗੇ ਦੋ ਮਹੀਨੇ ਪਹਿਲਾਂ, ਤੇ ਇਹਨਾਂ ਦੀ ਫਿਰ ਮਾਈਨਰ ਸਟੱਡੀ ਵੀਜ਼ੇ ਦੀ ਫਾਈਲ ਲੱਗੀ ਹੈ ਕੈਨੇਡਾ ਵਾਸਤੇ, ਤੇ ਪੇਰੈਂਟਸ ਨੇ ਨਾਲ, ਫਾਦਰ ਮਦਰ ਨੇ ਤੇ ਬੱਚੇ ਨੇ ਦੋ।
ਅੱਛਾ ਅੱਛਾ। ਹੂੰ ਹੂੰ ਅੱਛਾ, ਦੋ ਬੱਚੇ ਨੇ, ਉਹਨਾਂ ਦਾ ਵੀ ਆਇਆ ਵੀਜ਼ਾ?
ਹਾਂਜੀ, ਉਹਨਾਂ ਦਾ ਵੀ ਆਇਆ ਹੈ, ਸ਼ਾਇਦ ਆਏ ਨਹੀਂ ਹੈ ਅੱਜ, ਬਟ ਇਹ ਆਏ ਸੀਗੇ ਤੇ
ਹਾਂ, ਇਹ ਨਹੀਂ, ਇਹਨਾਂ ਤੋਂ ਇਹਨਾਂ ਤੋਂ ਇਲਾਵਾ ਦੋ ਬੱਚੇ ਹੋਰ ਨੇ?
ਨਹੀਂ ਨਹੀਂ, ਇਹਨਾਂ ਦਾ ਨਾਲ ਇੱਕ ਇਹਨਾਂ ਦਾ ਬ੍ਰਦਰ ਹੈ ਜੀ। ਹਾਂਜੀ, ਉਹਨਾਂ ਦਾ ਉਹ ਵੀ ਪੜ੍ਹਨ ਲਈ ਜਾ ਰਿਹਾ ਜੀ ਨਾਲ, ਪੇਰੈਂਟਸ ਦੇ ਨਾਲ।
ਅੱਛਾ, ਉਹ ਉਹ ਵੀ ਬਾਹਰ ਪੜ੍ਹਨ ਲਈ ਜਾ ਰਹੇ ਜਾਂ? ਅੱਛਾ, ਦੋ ਬੱਚਿਆਂ ਦੇ ਸਟੱਡੀ ਵੀਜ਼ੇ ਲੱਗੇ ਨੇਗੇ ਤੇ ਪੇਰੈਂਟਸ ਦੇ ਵਿਜ਼ਟਰ ਵੀਜ਼ਾ ਲੱਗਿਆ।
ਤੇ ਦੋ ਦੇ ਵਿਜ਼ਟਰ, ਮਾਂ ਪਿਓ ਦੇ ਵਿਜ਼ਟਰ। ਹਾਂਜੀ ਸਰ, ਹਾਂਜੀ।
ਹਾਂ, ਸੋ ਇਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਜਾਂ ਹੁਣ ਦਾ ਕਿੰਨੇ ਕੁ ਬੱਚੇ ਨੇ ਜਿਹੜੇ ਤੁਹਾਡੇ ਕੋਲੇ, ਕਿੰਨੀ ਕੁ ਗਿਣਤੀ ਕਿੰਨੀ ਕੁ ਹੋ ਚੁੱਕੀ ਹੈ? ਕਿਉਂਕਿ ਪਹਿਲਾਂ ਵੀ ਆਪਾਂ ਇਹ ਚੀਜ਼ ਦੇਖੀ ਹੈ ਕਿ ਮਾਈਨਰ ਬੱਚਿਆਂ ਦੇ ਜਿਹੜੇ ਸਟੱਡੀ ਵੀਜ਼ਾ ਆ ਰਹੇ ਨੇਗੇ, ਉਸ ਤੋਂ ਬਾਅਦ ਪੇਰੈਂਟਸ ਦੇ ਨਾਲ ਵਿਜ਼ਟਰ ਵੀਜ਼ਾ ਆ ਰਹੇ ਨੇ। ਹੁਣ ਤੱਕ ਕਿੰਨੀ ਕੁ ਗਿਣਤੀ ਹੋ ਗਈ?
ਦੇਖੋ, ਡੇਢ ਦੋ ਸਾਲ ਤੋਂ ਆਪਾਂ ਇਹ ਵੀਜ਼ੇ ਨੂੰ ਪ੍ਰੋਸੈਸ ਕਰ ਰਹੇ ਨੇ ਤੇ ਕਾਫੀ ਆਪਣੇ ਕੋਲ ਪੰਤਾਲੀ ਪੰਜਾਹ ਵੀਜ਼ੇ ਹੁਣ ਤੱਕ ਆ ਚੁੱਕੇ ਨੇ ਆਪਣੇ ਕੋਲ।
ਅੱਛਾ, ਇੰਨੇ ਨੰਬਰ ਹੋ ਚੁੱਕੇ ਨੇ।
ਹਾਂਜੀ ਹਾਂਜੀ, ਇੰਨੇ ਨੰਬਰ ਹੋ ਚੁੱਕੇ ਨੇ।
ਅੱਛਾ, ਤੁਸੀਂ ਗੁੜੀਆ, ਕੀ ਨਾਮ ਕੀ ਹੈ ਤੁਹਾਡਾ ਪਹਿਲਾਂ ਦਾ?
ਪਵਨੀਤ ਕੌਰ।
ਪਵਨੀਤ, ਤੁਸੀਂ ਕਿੱਥੇ ਪੜ੍ਹਦੇ ਸੀਗੇ?
Alexandra school.
Amritsar.
Yes.
ਅੱਛਾ, ਤੇ ਹੁਣ ਤੁਸੀਂ ਕਿੱਥੇ ਜਾ ਰਹੇ ਹੋ ਕੈਨੇਡਾ ਦੇ ਵਿੱਚ?
Beacon House International School.
ਅੱਛਾ, ਤੇ ਹੁਣ ਤੁਹਾਨੂੰ ਖੁਸ਼ੀ ਹੈਗੀ ਹੈ ਕਿ ਹੁਣ ਵਿਦੇਸ਼ ਦੇ ਵਿੱਚ ਜਾ ਕੇ ਪੜ੍ਹੋਗੇ ਜਾਂ ਨਰਵਸ ਹੋ ਥੋੜ੍ਹਾ ਜਿਹਾ?
ਹਾਂਜੀ, ਖੁਸ਼ੀ ਹੈ।
ਖੁਸ਼ੀ ਵੀ ਹੈ, ਨਰਵਸ ਵੀ ਹੋ, ਦੋ ਜ਼ਿਆਦਾ ਚੀਜ਼ ਕਿਹੜੀ ਹੈ?
ਖੁਸ਼ੀ।
ਅੱਛਾ, ਤੇ ਇਸ ਗੱਲ ਦੀ ਖੁਸ਼ੀ ਹੈ ਕਿ ਮੰਮੀ ਪਾਪਾ ਵੀ ਨਾਲ ਜਾ ਰਹੇ ਨੇ, ਪੂਰੀ ਫੈਮਿਲੀ ਨਾਲ ਜਾ ਰਹੀ ਹੈ?
ਹਾਂਜੀ।
ਹਾਂ। ਅੱਛਾ ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ?
ਮੇਰਾ ਨਾਮ ਸੁਖਪਾਲ ਸਿੰਘ ਹੈ ਵੀਰ ਜੀ।
ਅੱਛਾ, ਮੈਨੂੰ ਦੱਸਿਆ ਇਹਨਾਂ ਨੇ ਕਿ ਪਹਿਲਾਂ ਤੁਸੀਂ ਇਟਲੀ ਦੇ ਵਿੱਚ ਪੀ ਆਰ ਹੋ।
ਜੀ ਹਾਂਜੀ, ਮੈਂ ਇਟਲੀ 'ਚ ਪੀ ਆਰ ਆ, ਸੱਤ ਸਾਲ ਮੈਂ ਉੱਥੇ ਕੰਮ ਕਰਦਾ ਰਿਹਾ ਅਤੇ ਮੈਂ ਇੱਥੋਂ ਅਪਲਾਈ ਕੀਤਾ Brilliant Consultant ਤੋਂ ਆਪਣੇ ਬੱਚਿਆਂ ਦਾ ਮਾਈਨਰ ਸਟੱਡੀ ਵੀਜ਼ਾ, ਅਤੇ ਡੇਢ ਦੋ ਕੁ ਮਹੀਨੇ ਪਹਿਲਾਂ ਕੀਤਾ ਸੀ ਅਤੇ ਇਹਨਾਂ ਨੇ ਮਾਈਨਰ ਸਟੱਡੀ ਵੀਜ਼ਾ ਮੇਰੇ ਬੱਚਿਆਂ ਦਾ ਲਵਾਇਆ।
ਹਾਂ। ਹੂੰ
ਮਹੀਨੇ ਦੋ ਮਹੀਨੇ 'ਚ ਪ੍ਰੋਸੈਸਰ ਹੋ ਹੀ ਗਿਆ ਸੀ ਅਤੇ ਨਾਲ ਮੇਰਾ ਵਿਜ਼ਟਰ ਵੀਜ਼ਾ, ਮੇਰੀ ਵਾਈਫ ਦਾ ਵਿਜ਼ਟਰ ਵੀਜ਼ਾ ਅਤੇ ਉਹਨਾਂ ਨੇ ਲਗਵਾ ਕੇ ਦਿੱਤਾ।
ਹੂੰ ਹੂੰ
ਮੈਂ Brilliant Consultant ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੀ ਜਿਹੜੇ ਕੈਮਰਾਮੈਨ ਤੋਂ ਜਾਂ ਤੁਹਾਡਾ ਜਿਹੜਾ Rozana Spokesman, ਇਹਨਾਂ ਦਾ ਵੀ ਧੰਨਵਾਦ ਕਰਦਾ, ਤੁਸੀਂ ਮੇਰੀ ਇੰਟਰਵਿਊ ਲੈਣ ਆਏ।
ਹੂੰ ਹੂੰ
ਅਤੇ ਹੁਣ ਅਸੀਂ ਜਿਹੜੇ ਦੋ ਮੇਰੇ, ਇੱਕ ਬੇਟਾ ਇੱਕ ਬੇਟੀ, ਮੇਰੀ ਵਾਈਫ ਅਤੇ ਮੈਂ, ਅਸੀਂ ਹੁਣ ਕੈਨੇਡਾ ਜਾ ਰਹੇ ਹਾਂ।
ਹਾਂ। ਅੱਛਾ, ਤੁਸੀਂ ਪਿਛਲੇ ਸੱਤ ਸਾਲਾਂ ਤੋਂ ਇਟਲੀ ਦੇ ਵਿੱਚੋਂ, ਤਾਂ ਉੱਥੇ ਕਿਉਂ ਨਹੀਂ ਬੱਚਿਆਂ ਨੂੰ ਬੁਲਾਇਆ ਪੜ੍ਹਨ ਦੇ ਲਈ?
ਹਾਂਜੀ।
ਕੈਨੇਡਾ ਦੇ ਵਿੱਚ ਜ਼ਿਆਦਾ ਚੰਗੀ ਪੜ੍ਹਾਈ ਲੱਗਦੀ ਹੈ?
ਹਾਂਜੀ, ਉੱਥੇ ਇਹੀ ਆ ਵੀ ਚਲੋ ਕੈਨੇਡਾ 'ਚ ਬੱਚਿਆਂ ਦਾ ਥੋੜ੍ਹਾ ਜਿਹਾ ਫਿਊਚਰ ਜਿਹੜਾ ਉਹ ਜ਼ਿਆਦਾ ਬਰਾਈਟ ਆ ਉੱਥੇ, ਤਾਂ ਕਰਕੇ।
ਹਾਂ,
ਅਤੇ ਉਸ ਤਰ੍ਹਾਂ ਮੈਂ ਜੇ ਨਾ ਇਹ ਕੈਨੇਡਾ ਦਾ ਹੁੰਦਾ ਫਿਰ ਮੈਂ ਉੱਥੇ ਐਰਕਾ ਕੋਸ਼ਿਸ਼ ਕਰਨੀ ਸੀ, ਪਰ ਉਹ ਚਲੋ ਪਹਿਲੇ।
ਖੁਸ਼ ਹੋ ਹੁਣ ਕਿ ਕੈਨੇਡਾ ਦੇ ਵਿੱਚ?
ਹਾਂਜੀ, ਖੁਸ਼ੀ ਆ, ਖੁਸ਼ੀ ਆ ਜੀ। ਚਲੋ ਬੱਚੇ ਜਾ ਰਹੇ, ਮੈਂ ਜਾ ਰਿਹਾ, ਵਾਈਫ ਜਾ ਰਹੀ ਆ, ਅਤੇ ਫਿਰ ਖੁਸ਼ੀ ਤਾਂ ਹੁੰਦੀ ਆ।
ਹਾਂ, ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਪੱਧਰ ਹੈ ਉਹ ਵੀ ਉੱਚਾ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਜੀ,
ਜਿਵੇਂ ਮੈਂ ਕਿਹਾ ਕਿ ਹਰ ਮਾਂ ਬਾਪ ਇਹ ਕੋਸ਼ਿਸ਼ ਕਰਦਾ ਕਿ ਉਹਦਾ ਬੱਚਾ ਚੰਗੀ ਪੜ੍ਹਾਈ ਕਰ ਲੇ।
ਇਹੀ ਹਾਂਜੀ ਹਾਂਜੀ, ਇਹੀ ਵੀ ਚੰਗੀ ਪੜ੍ਹਾਈ ਕਰਕੇ ਚਲੋ ਉਹਨਾਂ ਦਾ ਜਿਹੜਾ ਫਿਊਚਰ ਹੈ ਜਿਹੜਾ ਥੋੜ੍ਹਾ ਬਹੁਤ ਵਧੀਆ ਹੋ ਜੇ। ਮਾਂ ਬਾਪ ਦਾ ਇਹੀ ਸੁਪਨਾ ਵਾ, ਹੋਰ ਮਾਂ ਬਾਪ ਨੂੰ ਕੀ ਹੈ ਵੀ ਬੱਚੇ ਜਿਹੜੇ ਪੜ੍ਹ ਲਿਖ ਕੇ ਸੈਟਲ ਹੋ ਜਾਣ, ਹੋਰ ਕੀ। ਅਤੇ ਹੁਣ ਇਹ ਇਹ ਵੀ ਬੱਚੇ ਵੀ ਜਿਹੜੇ ਨਾਲ ਜਾ ਰਹੇ ਆ ਅਤੇ ਮੈਂ ਵੀ, ਮੇਰੀ ਵਾਈਫ ਵੀ, ਅਤੇ ਅਸੀਂ ਐਰਕਾ ਮਹੀਨੇ ਦੇ ਲਾਸਟ 'ਤੇ ਸ਼ਾਇਦ ਚਲੇ ਜਾਈਏ।
ਹੂੰ ਹੂੰ ਅੱਛਾ।
ਅਤੇ ਬਾਕੀ ਸਭ ਠੀਕ ਹੈ ਜੋ ਆ, ਬਹੁਤ ਖੁਸ਼ੀ ਹੈ ਜੀ।
ਹਾਂ
ਮੈਂ ਫੇਰ ਤੋਂ ਇੱਕ ਵਾਰੀ ਬਲਸਨ Brilliant Consultant ਦਾ ਧੰਨਵਾਦ ਕਰਨਾ ਚਾਹੁੰਦਾ, ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ, ਪ੍ਰੀਤੀ ਮੈਮ ਦਾ, ਗੁਰਿੰਦਰ ਸਰ ਦਾ, ਇਹਨਾਂ ਦੀ ਸਾਰੀ ਜਿੰਨੀ ਵੀ ਟੀਮ ਇੱਥੇ, ਉਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ ਸਾਨੂੰ ਅਤੇ ਉਹਨਾਂ ਦਾ ਮੈਂ ਫਿਰ ਤੋਂ ਇੱਕ ਵਾਰੀ ਧੰਨਵਾਦ ਕਰਨਾ ਚਾਹੁੰਦਾ।
ਹਾਂ ਹੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ ਇਹਨਾਂ ਵੱਲੋਂ?
ਨਹੀਂ ਜੀ, ਦਿੱਕਤ ਪਰੇਸ਼ਾਨੀ ਕਾਹਦੀ, ਬਸ ਸਭ ਠੀਕ ਹੈ। ਇਹਨਾਂ ਨੇ ਗਾਈਡਿੰਗ ਬਹੁਤ ਵਧੀਆ ਕੀਤੀ ਆ ਅਤੇ ਅਸੀਂ ਖੁਸ਼ ਹਾਂ ਜੀ, ਹੁਣ ਅਸੀਂ ਜਾ ਰਹੇ ਹਾਂ ਬਸ।
ਹਾਂ। ਅੱਛਾ ਬੱਚੇ, ਮੈਨੂੰ ਇਹ ਦੱਸੋ ਤੁਸੀਂ ਕਿੰਨੇ ਸਾਲ, ਤੁਹਾਡੀ ਏਜ ਕੀ ਹੈ?
ਇਲੈਵਨ।
ਗਿਆਰਾਂ। ਹੁਣ ਤੁਸੀਂ ਜਦੋਂ ਬਾਰਾਂ ਸਾਲਾਂ ਦੇ ਪੂਰੇ ਹੋ ਜਾਓਗੇ, ਮੈਨੂੰ ਲੱਗਦਾ ਉਦੋਂ ਤੁਸੀਂ ਕੈਨੇਡਾ ਦੇ ਸਕੂਲ ਦੇ ਵਿੱਚ ਪੜ੍ਹ ਰਹੇ ਹੋਵੋਗੇ।
ਹਾਂਜੀ।
ਤੁਹਾਡੇ ਬੱਚਿਆਂ ਨੂੰ ਪਤਾ, ਤੁਹਾਡੇ ਨਾਲਦਿਆਂ ਨੂੰ?
ਹਾਂਜੀ।
ਅੱਛਾ, ਤੇ ਪੂਰਾ ਗਾਹ ਪਤਾ ਹੋਊਗਾ ਕਿ ਮੈਂ ਕੈਨੇਡਾ ਪੜ੍ਹਨ ਚੱਲੀ, ਹੈ ਨਾ?
ਹਾਂ।
ਚਾਅ ਹੈਗਾ ਪੂਰਾ? ਅੱਛਾ, ਕੀ ਸੁਣਾਓਗੇ ਫਿਰ ਹੁਣ ਮੈਨੂੰ?
ਮੈਨੂੰ ਬਾਕੀ ਚੀਜ਼ 'ਚ ਤਾਂ ਕੋਈ ਇੰਟਰਸਟ ਨਹੀਂ ਹੈਗਾ, ਬਸ ਮੈਨੂੰ ਆਰਟ 'ਚ ਇੰਟਰਸਟ ਹੈਗਾ ਵਾ। ਮੈਂ ਪਾਰਟੀਸਪੇਟ ਕੀਤਾ ਸੀ ਇੱਕ ਵਾਰ ਆਪਣੇ ਸਕੂਲ ਰੰਗੋਲੀ ਮੇਕਿੰਗ 'ਚ।
ਰੰਗੋਲੀ। ਹੁਣ ਤੁਹਾਨੂੰ ਪਤਾ ਵੀ ਰੰਗੋਲੀ ਉਰੇ ਬਣਵਾ ਕੇ ਨਹੀਂ ਦੇਖ ਸਕਦੇ ਤੁਸੀਂ, ਸਮਾਰਟ ਹੈ ਬੱਚੀ, ਹੈ ਨਾ? ਅੱਛਾ ਚਲੋ, ਮੈਨੂੰ ਇਹ ਦੱਸੋ ਕਿ ਜਦੋਂ ਤੁਸੀਂ ਇਹ ਫਾਈਲਿੰਗ ਕੀਤੀ ਸੀਗੀ, ਜਦੋਂ ਤੁਸੀਂ ਫਾਈਲ ਲਗਵਾਈ ਸੀ, ਉਦੋਂ ਤੁਸੀਂ ਇਟਲੀ ਸੀ ਜਾਂ ਫਿਰ ਤੁਸੀਂ ਇੱਥੇ ਪੰਜਾਬ 'ਚ ਸੀ?
ਨਹੀਂ, ਮੈਂ ਸਰ ਉਦੋਂ ਇਟਲੀ ਦੇ ਵਿੱਚ ਹੀ ਸੀ ਜਦੋਂ ਇਹ ਫਾਈਲਿੰਗ ਹੋਈ ਸਾਰੀ।
ਫੋਨ 'ਤੇ ਹੀ ਹੋਇਆ ਸਾਰਾ ਕੰਮ?
ਹਾਂਜੀ, ਮੈਂ ਮੇਰੀ ਵਾਈਫ ਇਹਨਾਂ ਕੋਲ ਇੱਕ ਦੋ ਮਤਲਬ ਚੱਕਰ ਲਗਾ ਗਈ ਸੀ, ਮੇਰੀ ਵਾਈਫ ਨੇ ਫਾਈਲਿੰਗ ਕੀਤੀ। ਮੈਂ ਉੱਥੇ ਟੈਨਸ਼ਨ 'ਚ ਸੀ ਕਿਉਂਕਿ ਮੈਂ ਇੱਥੇ ਮੌਜੂਦ ਨਹੀਂ, ਮੈਂ ਇਟਲੀ ਸੀ ਉਦੋਂ, ਅਤੇ ਮੈਨੂੰ ਹੁੰਦੀ ਸੀ ਟੈਨਸ਼ਨ ਵੀ ਕਿਸ ਤਰ੍ਹਾਂ ਫਾਈਲ ਲੱਗਣੀ ਜਾਂ ਕੀ ਪ੍ਰੋਸੈਸ ਆ, ਕੀ ਨਹੀਂ ਪ੍ਰੋਸੈਸ।
ਹਾਂ ਹਾਂ
ਇੰਨੀ ਕੁ ਮਤਲਬ ਨੈਗੇਟਿਵਿਟੀ ਵੀ ਦਿਮਾਗ 'ਚ ਵੀ ਕਿਸ ਤਰ੍ਹਾਂ ਹੋਊ ਜਾਂ ਕਿੱਦਾਂ ਨਹੀਂ। ਪਰ ਮੇਰੀ ਵਾਈਫ ਨੇ ਇੱਥੇ ਆ ਕੇ ਦੋ ਤਿੰਨ ਵਾਰੀ ਲ ਅਤੇ ਫਾਈਲ ਲਗਾਈ। ਉਸ ਤੋਂ ਬਾਅਦ ਜੋ ਜੋ ਭਾਈ ਨਾਲ ਸਰ ਨੇ ਗਾਈਡ ਕੀਤੀ, ਉਹਨਾਂ ਨੂੰ ਗਾਈਡ ਕੀਤਾ, ਅਤੇ ਉਸ ਤਰ੍ਹਾਂ ਉਸ ਤਰ੍ਹਾਂ ਫਿਰ ਉਹ ਸਟੈਪ ਬਾਏ ਸਟੈਪ ਚੱਲਦਾ ਰਿਹਾ ਕੰਮ। ਮੈਂ ਮਤਲਬ ਇੱਥੇ ਨਹੀਂ ਸੀ ਉਦੋਂ ਜਦੋਂ ਇਹ ਸਾਰਾ ਕੰਮ ਹੋਇਆ। ਮੈਂ ਹੁਣ ਹੀ ਆ ਕੋਈ ਦਸ ਕੁ ਦਿਨ ਹੀ ਹੋਏ ਆ ਇਟਲੀ ਤੋਂ ਆਇਆ ਇੱਥੇ, ਅਤੇ ਆ ਕੇ ਜਦੋਂ ਇਹਨਾਂ ਨੇ ਕਿਹਾ ਵੀ ਆਹ ਸਾਰੀ ਡਿਟੇਲ ਆ, ਅਤੇ ਫਿਰ ਮੈਂ ਆ ਕੇ ਇਹਨਾਂ ਨੂੰ ਮਿਲਿਆ। ਮੈਂ ਕਿਹਾ ਚਲੋ ਠੀਕ ਆ। ਅਤੇ ਮੇਰਾ ਜਿਹੜਾ ਵੀਜ਼ਾ ਉਹ ਵੀ ਇਟਲੀ 'ਚ ਹੀ ਲੱਗਾ ਵਾ, ਇੱਥੇ ਨਹੀਂ ਲੱਗਾ।
ਅੱਛਾ, ਪਾਸਪੋਰਟ ਉੱਥੇ ਹੀ ਤੁਸੀਂ?
ਹਾਂਜੀ, ਪਾਸਪੋਰਟ ਮੈਂ ਉੱਥੇ ਇਟਲੀ ਤੋਂ ਹੀ, ਮਤਲਬ ਇਹਨਾਂ ਨੇ ਕੈਨੇਡੀਅਨ ਐਮਬੈਸੀ ਦੀ ਮੈਨੂੰ ਅਪਾਇੰਟਮੈਂਟ ਲੈ ਦਿੱਤੀ ਉੱਥੇ ਰੋਮ ਸ਼ਹਿਰ ਦੇ ਵਿੱਚ, ਅਤੇ ਉੱਥੇ ਮੈਂ ਗਿਆ ਅਤੇ ਆਪਣੀ ਡਾਕੂਮੈਂਟ ਲੈ ਕੇ, ਅਤੇ ਉੱਥੇ ਹੀ ਰੋਮ ਤੋਂ ਹੀ ਮੇਰਾ ਵੀਜ਼ਾ ਲੱਗਾ, ਜਿਹੜਾ ਕੈਨੇਡਾ ਦਾ ਵੀਜ਼ਾ ਲੱਗਾ।
ਹਾਂ ਹਾਂ ਇਟਲੀ ਦੇ ਵਿੱਚ ਤੁਸੀਂ ਪੱਕੇ ਹੋ ਉੱਥੇ?
ਹਾਂਜੀ ਹਾਂਜੀ, ਉੱਥੇ ਮੇਰੇ ਕੋਲ ਪੀ ਆਰ ਹੈਗੀ।
ਅੱਛਾ, ਹੁਣ ਤੁਸੀਂ ਇੱਥੇ ਵਿਜ਼ਟਰ ਵੀਜ਼ੇ ਤੇ?
ਹਾਂਜੀ, ਹੁਣ ਮੈਂ ਇੱਥੇ ਵਿਜ਼ਟਰ ਵੀਜ਼ੇ ਜਾ ਸਕਦਾ।
ਅੱਛਾ ਬੱਚੇ, ਤੁਹਾਡੇ ਅ, ਛੋਟਾ ਭਰਾ ਹੈ ਕਿ ਵੱਡਾ ਭਰਾ ਹੈ?
ਛੋਟਾ ਮੇਰੇ ਤੋਂ।
ਉਹ ਕਿੰਨਾ ਛੋਟਾ ਹੈ?
ਇੱਕ ਸਾਲ, ਇੱਕ ਡੇਢ ਸਾਲ।
ਅੱਛਾ, ਫਿਰ ਗੱਲਾਂ ਬਾਤਾਂ ਹੁੰਦੀਆਂ ਨੇ ਕਿ ਕੈਨੇਡਾ ਦੀ ਪੈਕਿੰਗ ਸ਼ੁਰੂ ਹੋ ਗਈ?
ਹਾਂਜੀ।
ਕੀ ਕਹਿੰਦਾ?
ਕਹਿੰਦਾ ਕਿ ਮੈਂ ਆਪਣਾ ਲੈ ਕੇ ਜਾਊਂਗਾ ਤੇ ਤੂੰ ਆਪਣਾ ਲੈ ਲੈ ਕੇ ਜਾ, ਮੈਂ ਤੈਨੂੰ ਆਪਣਾ ਨਹੀਂ ਸ਼ੇਅਰ ਕਰਾਉਣਾ।
ਕੀ ਬੈਗ? ਅੱਛਾ, ਤੇ ਹੋਰ ਕੀ ਕਹਿੰਦਾ?
ਹੋਰ ਕਹਿੰਦਾ ਕਿ ਹੁਣ ਮਤਲਬ ਕਿ ਮੈਂ ਵੀ ਠੀਕ ਆ, ਮੈਂ ਵੀ ਖੁਸ਼ ਹੈਗਾ, ਤੂੰ ਵੀ ਖੁਸ਼ ਰਹਿ, ਆਪਾਂ ਮਤਲਬ ਚੱਲੇ ਕੈਨੇਡਾ।
ਅੱਛਾ, ਪਹਿਲਾਂ ਜਦੋਂ ਅ, ਗੱਲਾਂ ਚੱਲਦੀਆਂ ਹੁੰਦੀਆਂ ਸੀ ਕਿ ਕੈਨੇਡਾ ਜਾਣਾ ਹੈ ਆਪਾਂ, ਫਾਈਲ ਲੱਗ ਰਹੀ ਹੈ, ਲੱਗਦਾ ਸੀ ਕਿ ਸੰਭਵ ਹੋ ਜਾਊਗਾ?
ਹਾਂਜੀ, ਲੱਗਦਾ ਸੀ, ਵਿੱਚੋਂ ਵਿੱਚ ਲੱਗਦਾ ਵੀ ਨਹੀਂ ਹੋਊਗਾ, ਵਿੱਚੋਂ ਵਿੱਚ ਲੱਗਦਾ ਹੀ ਹੋਊਗਾ।
ਵਿੱਚ ਵਿੱਚ ਹੀ ਲੱਗਦਾ, ਕਿਉਂ ਲੱਗਦਾ ਸੀ ਵੀ ਹੋਊਗਾ, ਕਿਉਂ ਲੱਗਦਾ ਸੀ ਨਹੀਂ ਹੋਊਗਾ, ਇਹ ਵੀ ਦੱਸ ਦਿਓ।
ਮਤਲਬ ਉਹਦਾ ਮਤਲਬ ਡਰ ਲੱਗਦਾ ਸੀ ਕਿ ਪਤਾ ਨਹੀਂ ਆਊਗਾ ਵੀ ਕਿ ਨਹੀਂ ਵੀ ਆਊਗਾ। ਇੱਕ ਵਾਰ ਆਲਰੇਡੀ ਰਿਫਿਊਜ਼ਲ ਆ ਗਈ ਹੋਈ ਆ ਅਤੇ ਅਗੇਨ ਫਾਈਲ ਲਾਈ ਅਤੇ ਫਿਰ ਹੁਣ ਆਇਆ।
ਅੱਛਾ ਅੱਛਾ ਹਾਂ ਅੱਛਾ, ਰਿਫਿਊਜ਼ਲ ਕਿੱਥੋਂ ਕਿੱਥੋਂ ਹੋਰ ਆਈ ਸੀਗੀ?
ਹਾਂ, ਇੱਕ ਵਾਰੀ ਇਹਨਾਂ ਦੀ ਰਿਫਿਊਜ਼ਲ ਸੀਗੀ ਪਿੱਛੋਂ ਤੇ ਆਪਾਂ ਫਿਰ ਇਹਨਾਂ ਦਾ ਰੀਅਪਲਾਈ ਕੀਤਾ ਤੇ ਫਿਰ ਇਹਨਾਂ ਦਾ।
ਅੱਛਾ ਅੱਛਾ, ਰਿਫਿਊਜ਼ਲ ਤੁਹਾਡੇ ਕੋਲੋਂ ਨਹੀਂ ਸੀ, ਪਹਿਲਾਂ ਸੀਗੀ ਕਿਤੇ?
ਹਾਂਜੀ, ਕਿੱਥੋਂ ਪਹਿਲੇ ਸੀਗੀ ਤੇ ਆਪਾਂ ਫਿਰ ਇਹਨਾਂ ਦਾ ਰੀਅਪਲਾਈ ਕੀਤਾ ਜਦੋਂ ਸਾਡੇ ਕੋਲ ਆਇਆ ਇੱਕ ਵਾਰੀ।
ਹਾਂ। ਅੱਛਾ, ਫਿਰ ਜਦੋਂ ਪਤਾ ਚੱਲਿਆ ਤੁਹਾਨੂੰ ਕਿ ਵੀਜ਼ਾ ਆ ਗਿਆ, ਕਿ ਹੁਣ ਵਿਦੇਸ਼ ਪੜ੍ਹਨ ਜਾਣਾ, ਉਦੋਂ ਕੀ ਰਿਐਕਸ਼ਨ ਸੀ ਤੁਹਾਡਾ? ਉਦੋਂ ਕੀ ਉਹ ਵਾਲੀ ਫੀਲਿੰਗ ਮੈਨੂੰ ਦੱਸੋ।
ਮਤਲਬ ਉਦੋਂ ਮੈਨੂੰ ਯਕੀਨ ਹੀ ਨਹੀਂ ਹੁੰਦਾ ਕਿ ਮੇਰਾ ਵੀਜ਼ਾ ਆ ਗਿਆ।
ਅੱਛਾ, ਯਕੀਨ ਨਹੀਂ ਹੋ ਰਿਹਾ ਸੀਗਾ?
ਨਹੀਂ।
ਫਿਰ ਰੋਏ ਕਿ ਹੱਸੇ?
ਹੱਸੀ ਮੈਂ, ਰੋਣਾ ਕਿਉਂ ਸੀ?
ਨਹੀਂ ਤਾਂ ਖੁਸ਼ੀ ਵਾਲੇ ਹੰਝੂ ਵੀ ਆ ਜਾਂਦੇ ਹੁੰਦੇ ਨੇ ਕਈ ਵਾਰ।
ਨਹੀਂ, ਮੈਂ ਬਹੁਤ ਖੁਸ਼ ਹਾਂ ਉਦੋਂ।
ਅੱਛਾ, ਜਦੋਂ ਤੁਹਾਨੂੰ ਫੋਨ ਗਿਆ ਸੀ, ਤੁਹਾਨੂੰ ਪਹਿਲਾਂ ਪਤਾ ਕਿਵੇਂ ਚੱਲਿਆ ਕਿ ਵੀਜ਼ਾ ਆ ਗਿਆ?
ਪਹਿਲਾਂ ਇਹਨਾਂ ਨੇ ਮਤਲਬ Brilliant Consultant ਨੇ ਫੋਨ ਕੀਤਾ ਸੀ ਕਿ ਇੱਕ ਵਾਰ ਮਿਲ ਮਿਲੋ ਆ ਕੇ, ਅਤੇ ਉਹ ਤੋਂ ਬਾਅਦ ਉਹਨਾਂ ਨੇ ਮੰਮਾ ਮਿਲਣ ਆਏ ਸੀ ਅਤੇ ਫਿਰ ਮੰਮਾ ਨੇ ਜਾ ਕੇ ਦੱਸਿਆ ਕਿ ਸਾਡੀ ਅਪਰੂਵਲ ਆ ਗਈ ਆ।
ਅੱਛਾ, ਫਿਰ ਖੁਸ਼ੀ ਚਾਅ ਸਾਂਭਿਆ ਨਹੀਂ ਗਿਆ।
ਹੂੰ।
ਚਲੋ ਸੋ ਹਾਂ, ਕਿਹੜੀਆਂ ਕਿਹੜੀਆਂ ਇਹਨਾਂ ਜਿਹੜੀਆਂ ਚੀਜ਼ਾਂ ਧ- ਧਿਆਨ ਦੇ ਵਿੱਚ ਰੱਖਣੀਆਂ ਪੈਂਦੀਆਂ ਨੇ ਹੈਗੀਆਂ ਮਾਈਨਰ ਵੀਜ਼ੇ ਦੇ ਵਿੱਚ, ਅ, ਕਿਵੇਂ ਸਕਸੈਸ ਰੇਟ ਕਿਵੇਂ ਮਿਲ ਰਿਹਾ?
ਸਰ, ਮੇਨ ਹੈ ਕਿ ਡਾਕੂਮੈਂਟੇਸ਼ਨ ਪੇਰੈਂਟਸ ਦੇ, ਜਿਵੇਂ ਪੇਰੈਂਟਸ ਦਾ ਇਨਕਮ ਹੋ ਗਿਆ, ਫੰਡਸ ਹੋ ਗਏ ਨੇ ਤੇ ਬੱਚੇ ਦੇ ਐਜੂਕੇਸ਼ਨ ਦੇ ਡਾਕੂਮੈਂਟ ਹੋ ਗਏ ਨੇ, ਜਿਵੇਂ ਉਹਨਾਂ ਦਾ ਸਕੂਲ ਰਿਪੋਰਟ ਕਾਰਡ ਹੈ, ਬਰਥ ਸਰਟੀਫਿਕੇਟ, ਆਧਾਰ ਕਾਰਡ ਹੈ।
ਹਾਂ ਹੂੰ
ਐਜੂਕੇਸ਼ਨ ਦੇ ਡਾਕੂਮੈਂਟ ਮੈਟਰ ਕਰਦੇ ਨੇ, ਇਨਕਮ ਵੀ ਮੈਟਰ ਕਰਦੀ ਹੈ ਤੇ ਫੰਡਸ ਵੀ ਮੈਟਰ ਕਰਦੇ ਨੇ ਮੇਨ। ਤੇ ਬਾਕੀ ਤੇ ਦੋ ਤਿੰਨ ਮਹੀਨੇ ਦਾ ਆਲਮੋਸਟ ਇਹਦਾ ਪ੍ਰੋਸੈਸ ਹੁੰਦਾ ਜੀ ਵੀਜ਼ੇ ਦਾ।
ਹਾਂ। ਅੱਛਾ, ਇਸ ਤੋਂ ਇਲਾਵਾ ਮੈਨੂੰ ਇਹ ਦੱਸੋ ਕਿ ਅ, ਇਹ ਹੁਣ ਵਿਜ਼ਟਰ ਵੀਜ਼ਾ ਤੇ ਜਾ ਰਹੇ ਨੇ, ਉੱਥੇ ਜਾ ਕੇ ਆਪਣਾ ਵਰਕ ਦੇ ਵਿੱਚ ਕਨਵਰਟ ਕਰਵਾ ਸਕਦੇ?
ਹਾਂਜੀ, ਬਿਲਕੁਲ ਜੀ। ਦੇਖੋ, ਅ, ਪਹਿਲਾਂ ਵੀ ਆਪਾਂ ਦੱਸਿਆ ਕਿ ਆਪਣਾ ਨਾ ਕੈਨੇਡਾ ਵਿੱਚ ਆਫਿਸ ਹੈ ਅਲਬਰਟਾ ਐਡਮਿੰਟਨ ਵਿੱਚ, ਉਧਰੋਂ ਆਪਾਂ ਵਿਜ਼ਟਰ ਵੀਜ਼ਾ ਕਨਵਰਟ ਕਰਾਉਂਦੇ ਹਾਂ ਵਰਕ ਪਰਮਿਟ 'ਚ ਤੇ ਇਹਨਾਂ ਦਾ ਵੀ ਵਰਕ ਪਰਮਿਟ 'ਚ ਉੱਥੇ ਵੀਜ਼ਾ ਕਨਵਰਟ ਕਰਵਾਵਾਂਗੇ ਜੀ।
ਹੁਣ ਤੱਕ ਜਿਹੜੇ ਪੰਤਾਲੀ ਭੇਜੇ ਨੇ, ਉਹਨਾਂ ਚੋਂ ਕਿਸੇ ਦਾ ਹੋਇਆ?
ਬਿਲਕੁਲ ਜੀ, ਬਿਲਕੁਲ ਹੋਇਆ ਹੈ। ਜਿਹੜਾ ਆਪਣਾ ਕੈਨੇਡਾ ਆਫਿਸ ਹੈ, ਉਧਰੋਂ ਆਪਾਂ ਕਨਵਰਟ ਕਰਵਾ ਕੇ ਭੇਜ ਦਿੰਦੇ ਹਾਂ। ਆਪਾਂ ਲਿੰਕ ਬਣਾ ਕੇ ਰੱਖਦੇ ਨੇ ਟਿਲ ਪੀਆਰ, ਆਪਾਂ ਪੀਆਰ ਵੀ ਕਰਵਾਉਂਦੇ ਨੇ ਉੱਥੋਂ ਹੀ।
ਸੋ ਜ਼ਰੂਰ ਜੇ ਤੁਸੀਂ ਵੀ ਆਪਣੇ ਬੱਚਿਆਂ ਦੀ ਵਿਦੇਸ਼ ਦੇ ਵਿੱਚ ਅ, ਪੜ੍ਹਾਈ ਕਰਵਾਉਣਾ ਚਾਹੁੰਦੇ ਹੋ, ਕੈਨੇਡਾ ਦੇ ਵਿੱਚ ਭੇਜਣਾ ਚਾਹੁੰਦੇ ਹੋ, ਤਾਂ ਇੱਕ ਵਾਰ ਜੇ ਤੁਹਾਨੂੰ ਠੀਕ ਲੱਗੇ ਇਹਨਾਂ ਦੀਆਂ ਗੱਲਾਂ, ਅ, ਪੂਰੀ ਘੋਖ ਕਰਕੇ ਫਿਰ ਇੱਥੇ ਆਇਓ ਤੇ ਉਸ ਤੋਂ ਬਾਅਦ ਵੀ ਆਪਣੀ ਪੂਰੀ ਰਿਸਰਚ ਕਰਕੇ, ਅ, ਪੂਰੀ ਅਵੇਅਰਨੈਸ ਦੇ ਨਾਲ ਜੇ ਤੁਹਾਨੂੰ ਚੰਗਾ ਲੱਗੇ ਤਾਂ ਜ਼ਰੂਰ ਇੱਥੇ ਆ ਕੇ ਤੁਸੀਂ ਵੀਜ਼ਾ ਲਗਵਾ ਸਕਦੇ ਹੋ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਕੈਮਰਾ ਪਰਸਨ ਕਮਲ ਦੇ ਨਾਲ ਸ਼ੈਸ਼ਵ ਨਾਗਰਾ, ਧੰਨਵਾਦ।